ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਐਮਪੀ ਦੀ ਬਹੁਤ ਹੀ ਜ਼ਿਆਦਾ ਫੇਮਸ ਰੈਸਪੀ ਮਟਰ ਡਰਾਫਟ ਬਣਾ ਕੇ ਤਿਆਰ ਕਰਾਂਗੇ। ਇਸ ਰੈਸਪੀ ਨੂੰ ਸਰਦੀਆਂ ਦੇ ਸੀਜ਼ਨ ਵਿੱਚ ਬਣਾਇਆ ਜਾਂਦਾ ਹੈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਸਰਦੀਆਂ ਵਿੱਚ ਆਪਾਂ ਨੂੰ ਬਹੁਤ ਹੀ ਫਰੈਸ਼ ਹਰੇ ਤੇ ਤਾਜ਼ਾ ਮਟਰ ਮਿਲ ਜਾਂਦੇ ਨੇ। ਤੇ ਜਿਨ੍ਹਾਂ ਨੂੰ ਹਰੇ ਮਟਰ ਬਿਲਕੁਲ ਨਹੀਂ ਪਸੰਦ, ਤੇ ਤੁਸੀਂ ਇੱਕ ਵਾਰੀ ਇਹਨਾਂ ਮਟਰਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ, ਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਜਦੋਂ ਵੀ ਤੁਹਾਡਾ ਫਟਾਫਟ ਕੁਝ ਬਣਾਉਣ ਨੂੰ ਮਨ ਕਰੇ ਤਾਂ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਇਹ ਸਾਰਾ ਸਮਾਨ ਹੈ ਜੀ ਜੋ ਸਾਨੂੰ ਰੈਸਪੀ ਵਿੱਚ ਚਾਹੀਦਾ ਹੈ। ਇਹਦੇ ਵਿੱਚ ਆਪਾਂ ਲਏ ਨੇ ਜੀ ਇੱਕ ਕਿਲੋ ਹਰੇ ਮਟਰ। ਮਟਰ ਦੇਖੋ ਜੀ, ਬਹੁਤ ਹੀ ਜ਼ਿਆਦਾ ਤਾਜ਼ੇ ਤੇ ਨਰਮ ਨੇ, ਤੇ ਇਹ ਸਾਰੇ ਮਸਾਲੇ ਨੇ ਜਿਨ੍ਹਾਂ ਦਾ ਇਸਤੇਮਾਲ ਆਪਾਂ ਅੱਗੇ ਰੈਸਪੀ ਵਿੱਚ ਕਰਾਂਗੇ। ਇੱਕ ਚਮਚਾ ਭਰ ਕੇ ਇੱਥੇ ਮੈਂ ਲਿਆ ਹੈ ਜੀ ਸੌਗੀ ਦਾ, ਥੋੜ੍ਹੇ ਜਿਹੇ ਲਏ ਨੇ ਮੈਂ ਕਾਜੂ ਤੇ ਬਦਾਮ, ਤੇ ਦੋ ਚਮਚੇ ਲਏ ਨੇ ਦੇਸੀ ਘਿਓ ਦੇ, ਕਿਉਂਕਿ ਇਹ ਰੈਸਪੀ ਦੇਸੀ ਘਿਓ ਵਿੱਚ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਇੱਥੇ ਆਪਾਂ ਲਿਆ ਜੀ ਦੋ ਚਮਚੇ ਭਰ ਕੇ ਧਨੀਆ ਪਾਊਡਰ, ਦੋ ਚਮਚੇ ਜੀਰਾ ਪਾਊਡਰ, ਅੱਧਾ ਚਮਚਾ ਸੁੰਢ, ਇੱਕ ਚੁਟਕੀ ਹਿੰਗ, ਅੱਧਾ ਚਮਚਾ ਅਮਚੂਰ ਪਾਊਡਰ, ਅੱਧਾ ਚਮਚਾ ਵਾਈਟ ਨਮਕ, ਅੱਧਾ ਚਮਚਾ ਕਾਲਾ ਨਮਕ, ਅੱਧਾ ਚਮਚਾ ਕਾਲੀ ਮਿਰਚ, ਇੱਕ ਚਮਚਾ ਦੇਗੀ ਮਿਰਚ, ਅੱਧਾ ਚਮਚਾ ਗਰਮ ਮਸਾਲਾ, ਇੱਕ ਮੋਟੀ ਇਲਾਇਚੀ, ਜਾਇਫਲ, ਤਿੰਨ ਹਰੀਆਂ ਇਲਾਇਚੀਆਂ, ਚਾਰ ਲੌਂਗ ਤੇ ਥੋੜ੍ਹੀ ਜਿਹੀ ਦਾਲਚੀਨੀ ਲਈ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹ ਸਾਬਤ ਮਸਾਲਿਆਂ ਨੂੰ ਕੁੱਟ ਕੇ ਉਹਨਾਂ ਦਾ ਪਾਊਡਰ ਬਣਾ ਲਾਂਗੇ। ਜੇਕਰ ਤੁਹਾਡੇ ਕੋਲ ਇਹਨਾਂ ਦਾ ਪਾਊਡਰ ਹੈ ਤਾਂ ਤੁਸੀਂ ਉਹਨੂੰ ਵੀ ਇਸਤੇਮਾਲ ਕਰ ਸਕਦੇ ਹੋ। ਇਸ ਤਰ੍ਹਾਂ ਇਹਨੂੰ ਅਸੀਂ ਥੋੜ੍ਹਾ ਜਿਹਾ ਕੁੱਟ ਲਵਾਂਗੇ ਤੇ ਇਹਦਾ ਬਰੀਕ ਪਾਊਡਰ ਬਣਾ ਲਾਂਗੇ। ਹੁਣ ਅਸੀਂ ਕੜਾਹੀ ਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪਾ ਲਵਾਂਗੇ। ਘਿਓ ਨੂੰ ਅਸੀਂ ਹਲਕਾ ਜਿਹਾ ਗਰਮ ਕਰਕੇ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਲਏ ਨੇ ਉਹਨਾਂ ਨੂੰ ਪਾ ਕੇ ਰੋਸਟ ਕਰਾਂਗੇ। ਘਿਓ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਡਰਾਈ ਫਰੂਟਸ ਇਹਨਾਂ ਨੂੰ ਆਪਾਂ ਦੋ ਕੁ ਮਿੰਟਾਂ ਵਾਸਤੇ ਰੋਸਟ ਕਰ ਲਵਾਂਗੇ। ਲਓ ਜੀ, ਡਰਾਈ ਫਰੂਟ ਆਪਣੇ ਰੋਸਟ ਹੋ ਗਏ ਨੇ ਜੀ। ਹੁਣ ਅਸੀਂ ਇਹਨਾਂ ਨੂੰ ਇੱਕ ਕੌਲੀ ਵਿੱਚ ਕੱਢ ਲਿਆ ਹੈ ਜੀ, ਤੇ ਉਸੇ ਘਿਓ ਦੇ ਵਿੱਚ ਅਸੀਂ ਅੱਧਾ ਚਮਚਾ ਜੀਰਾ ਪਾਵਾਂਗੇ। ਬਿਲਕੁਲ ਲੋ ਫਲੇਮ ਤੇ ਜੀਰੇ ਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਮਸਾਲੇ ਇਹਨਾਂ ਨੂੰ ਇੱਕੇ ਵਾਰੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ। ਤੇ ਬਿਲਕੁਲ ਲੋ ਫਲੇਮ ਤੇ ਹੀ ਆਪਾਂ ਮਸਾਲਿਆਂ ਨੂੰ ਪਾਉਣਾ ਹੈ। ਜੇ ਆਪਾਂ ਫਲੇਮ ਤੇਜ਼ ਕਰਾਂਗੇ ਤੇ ਮਸਾਲੇ ਆਪਣੇ ਜਲ ਜਾਣਗੇ। ਇਹਨਾਂ ਨੂੰ ਇੱਕ ਦੋ ਮਿੰਟ ਚੰਗੀ ਤਰ੍ਹਾਂ ਘਿਓ ਦੇ ਨਾਲ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਦੇ ਕਰੀਬ ਪਾਣੀ ਪਾਵਾਂਗੇ। ਪਾਣੀ ਆਪਾਂ ਇਸ ਕਰਕੇ ਪਾਇਆ ਕਿ ਮਸਾਲੇ ਸਾਡੇ ਜਲਣ ਨਾ ਤੇ ਚੰਗੀ ਤਰ੍ਹਾਂ ਇਹ ਪੱਕ ਜਾਣ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਹੁਣ ਅਸੀਂ ਇਹਦੇ ਵਿੱਚ ਕੁੱਟਿਆ ਹੋਇਆ ਪਾਊਡਰ ਜਿਹੜਾ ਆਪਾਂ ਕੀ ਤਿਆਰ ਕੀਤਾ ਹੈ ਉਹ ਪਾ ਦਾਂਗੇ, ਤੇ ਉਹਨੂੰ ਵੀ ਇੱਕ ਦੋ ਮਿੰਟ ਵਾਸਤੇ ਆਪਾਂ ਇਸ ਮਸਾਲੇ ਦੇ ਨਾਲ ਭੁੰਨ ਲਵਾਂਗੇ। ਤੇ ਫਿਰ ਅਸੀਂ ਇਹਦੇ ਵਿੱਚ ਤਿੰਨ ਚਾਰ ਚਮਚੇ ਪਾਣੀ ਦੇ ਪਾ ਕੇ ਪਕਾ ਲਵਾਂਗੇ। ਮਸਾਲੇ ਨੂੰ ਅਸੀਂ ਉਦੋਂ ਤੱਕ ਪਕਾਉਣਾ ਹੈ ਕਿ ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ। ਮਸਾਲਾ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਵਾਲੇ ਹਰੇ ਮਟਰ।
ਇਹ ਮਟਰਾਂ ਨੂੰ ਤੁਸੀਂ ਕੁੱਕਰ ਵਿੱਚ ਵੀ ਬਣਾ ਸਕਦੇ ਹੋ। ਕੁੱਕਰ ਵਿੱਚ ਬਣਾਉਂਦੇ ਸਮੇਂ ਤੁਸੀਂ ਇਹਨੂੰ ਸਿਰਫ ਇੱਕ ਵਿਸਲ ਤੱਕ ਹੀ ਪਕਾਉਣਾ ਹੈ ਤੇ ਫਿਰ ਤੁਸੀਂ ਇਸ ਸਟੀਮ ਨੂੰ ਕੱਢ ਦੇਣਾ ਹੈ ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਪਰ ਅਸੀਂ ਇਸ ਤਰ੍ਹਾਂ ਇਹਨੂੰ ਖੁੱਲ੍ਹਾ ਕੜਾਹੀ ਦੇ ਵਿੱਚ ਪਕਾਵਾਂਗੇ ਤੇ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਟਰਾਂ ਦੇ ਨਾਲ ਕੋਟ ਕਰ ਦੇਵਾਂਗੇ ਤੇ ਇੱਕ ਦੋ ਮਿੰਟ ਅਸੀਂ ਇਸ ਤਰ੍ਹਾਂ ਹੀ ਇਹਨਾਂ ਨੂੰ ਪਕਾ ਲਵਾਂਗੇ ਤਾਂ ਕਿ ਸਾਰੇ ਮਟਰਾਂ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਨਾਲ ਰਚ ਮਿਚ ਜਾਵੇ ਜੀ। ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਹੋਏ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜੋ ਵੀ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟਸ ਲਏ ਨੇ ਉਹ ਪਾਵਾਂਗੇ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਸੌਗੀ ਪਾ ਦਾਂਗੇ। ਜੇਕਰ ਤੁਸੀਂ ਸੌਗੀ ਨਹੀਂ ਪਾਣੀ, ਇਹਦੀ ਜਗ੍ਹਾ ਤੁਸੀਂ ਗੁੜ ਜਾਂ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਸੌਗੀ ਪਾਈ ਹੈ। ਇਸ ਦੇ ਨਾਲ ਹੀ ਦੋ ਚਮਚੇ ਭਰ ਕੇ ਅਸੀਂ ਪਾਣੀ ਦੇ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਡਰਾਈ ਫਰੂਟਸ ਜਿਹੜੇ ਲਏ ਸੀ ਉਹਨਾਂ ਨੂੰ ਵੀ ਪਾ ਦੇਵਾਂਗੇ। ਡਰਾਈ ਫਰੂਟਸ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਫਿਰ ਤੋਂ ਆਪਾਂ ਹਿਲਾਉਂਦੇ ਹੋਏ ਪਕਾ ਲਵਾਂਗੇ ਤਾਂ ਕਿ ਇਹ ਕੜਾਹੀ ਦੇ ਨਾਲ ਨਾ ਲੱਗ ਜਾਵੇ ਸਾਡਾ ਮਸਾਲਾ। ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਹੋਏ ਢੱਕ ਕੇ ਦਸ ਕੁ ਮਿੰਟ ਤੱਕ ਇਹਨੂੰ ਪਕਾ ਲਵਾਂਗੇ ਤੇ ਵਿੱਚ ਵਿੱਚ ਅਸੀਂ ਚੈੱਕ ਵੀ ਕਰਾਂਗੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਮਜ਼ੇਦਾਰ ਮਟਰ ਦਾ ਡਰਾਫਟ ਬਣ ਕੇ ਬਿਲਕੁਲ ਤਿਆਰ ਨੇ। ਇੱਥੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਮਟਰ ਦੇਖੋ ਬਿਲਕੁਲ ਸੌਫਟ ਹੋ ਗਏ ਨੇ ਜੀ। ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ ਜੀ। ਜਦੋਂ ਵੀ ਤੁਸੀਂ ਇਹਨਾਂ ਮਟਰਾਂ ਨੂੰ ਖਾਣਾ ਹੋਵੇ, ਤੁਸੀਂ ਇਹਨੂੰ ਬਹੁਤ ਹੀ ਜਲਦੀ ਤੇ ਆਸਾਨੀ ਨਾਲ ਹੀ ਬਣਾ ਸਕਦੇ ਹੋ ਜੀ। ਇਸ ਤਰ੍ਹਾਂ ਅਸੀਂ ਇੱਕ ਵਾਰੀ ਸਾਰਿਆਂ ਨੂੰ ਮਿਕਸ ਕਰ ਲਵਾਂਗੇ ਤੇ ਇਹਦੇ ਵਿੱਚ ਤੁਸੀਂ ਜੇਕਰ ਤੁਹਾਨੂੰ ਜ਼ਰੂਰਤ ਲੱਗੇ ਤੁਸੀਂ ਇਹਦੇ ਵਿੱਚ ਆਲੂ, ਪਨੀਰ ਜਾਂ ਖੋਇਆ ਵੀ ਪਾ ਸਕਦੇ ਹੋ। ਆਪਾਂ ਬਿਲਕੁਲ ਇਹਨੂੰ ਲਾਈਟ ਹੀ ਬਣਾਇਆ, ਇਹਦੇ ਵਿੱਚ ਕੁਛ ਵੀ ਆਪਾਂ ਹੋਰ ਨਹੀਂ ਪਾਇਆ, ਸਿੰਪਲ ਹਰੇ ਮਟਰ ਪਾਏ ਨੇ ਜੀ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ, ਉਹਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਜੀ, ਉਹ ਪਾ ਦਾਂਗੇ ਤੇ ਇਸ ਦੇ ਨਾਲ ਹੀ ਕੱਟਿਆ ਹੋਇਆ ਹਰਾ ਧਨੀਆ ਤੇ ਇਹਨਾਂ ਨੂੰ ਕਰਕੇ ਮਿਕਸ ਤੇ ਗਰਮਾ ਗਰਮ ਮਟਰ ਡਰਾਫਟ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਗਰਮਾ ਗਰਮ ਮਟਰ ਡਰਾਫਟ ਬਣ ਕੇ ਬਿਲਕੁਲ ਤਿਆਰ ਨੇ ਜੀ। ਤੇ ਇਹਨੂੰ ਆਪਾਂ ਬ੍ਰੈਡ ਦੇ ਨਾਲ ਸਰਵ ਕੀਤਾ ਹੈ ਕਿਉਂਕਿ ਇਹ ਬ੍ਰੈਡ ਦੇ ਨਾਲ ਖਾਧੇ ਜਾਂਦੇ ਨੇ। ਤੇ ਤੁਸੀਂ ਚਾਹੋ ਤੇ ਇਹਦੇ ਨਾਲ ਗਰਮਾ ਗਰਮ ਕੁਰਕਰੀ ਪਰੌਂਠੀ ਬਣਾ ਕੇ ਵੀ ਖਾ ਸਕਦੇ ਹੋ ਜਾਂ ਸਿੰਪਲ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਖਾ ਸਕਦੇ ਹੋ ਜੀ। ਬਹੁਤ ਹੀ ਵਧੀਆ ਲੱਗ ਰਹੇ ਨੇ, ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ ਜੀ, ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਨੇ ਜੀ। ਤੇ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਈਜ਼ੀ ਵਾਲੀ ਰੈਸਪੀ ਹੈ ਜੀ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।